ਤਾਂ ਅੱਗੋਂ ਮੇਰਾ ਦਾਦਾ ਕਹਿੰਦਾ ਮੇਰੀ ਭੂਆ ਨੂੰ ਇਹ ਗੱਲ ਕਹਿੰਦਾ ਵੀ ਪੁੱਤ, ਮੈਂ ਕੀ ਹੌਸਲਾ ਕਰਾਂ, ਕਿਹਦੇ ਆਸਰੇ ਹੌਸਲਾ ਕਰਾਂ, ਮੈਨੂੰ ਤਾਂ ਅਗਾਂਹ ਕੁਝ ਦੀਂਹਦਾ ਹੀ ਨਹੀਂਗਾ। ਤਿੰਨ ਕੁੜੀਆਂ ਵੱਡੇ ਦੇ ਨੇ, ਤਿੰਨ ਕੁੜੀਆਂ ਛੋਟੇ ਦੇ ਨੇ, ਮੈਨੂੰ ਤਾਂ ਅੱਗੇ ਕੁਝ ਦਿਸਦਾ ਹੀ ਨਹੀਂਗਾ। ਕਹਿੰਦਾ ਇੰਨੀ ਗੱਲ ਕਹਿ ਕੇ ਮੇਰਾ ਦਾਦਾ ਹੌਂਕਾ ਲੈਂਦਾ ਤੇ ਮੇਰੇ ਦਾਦੇ ਦੀ ਉੱਥੇ ਹੀ ਜਾਨ ਨਿਕਲ ਜਾਂਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ ਕਿ ਇੱਕ ਪਿਓ ਆਪਣੀ ਔਲਾਦ ਲਈ ਕੀ ਕੁਝ ਕਰਦਾ ਤੇ ਕੁਝ ਕੁ ਘਟੀਆ ਔਰਤਾਂ ਜ਼ਮੀਨ ਜਾਇਦਾਦ ਦੇ ਲਾਲਚ ਦੇ ਵਿੱਚ ਆਪਣੀ ਔਲਾਦ ਦੀ ਵੀ ਬਲੀ ਚਾੜ੍ਹ ਦਿੰਦੀਆਂ ਨੇ। ਆਜੋ ਕਰਦੇ ਆਂ ਸਾਰੀ ਗੱਲਬਾਤ। ਜਿਹੜੇ ਬਾਈ ਦੀ ਇਹ ਕਹਾਣੀ ਆ, ਉਹ ਬਾਈ ਕਹਿੰਦਾ ਵੀ ਪਹਿਲਾਂ ਸਾਡੇ ਕੋਲੇ ਇੰਨੀ ਜ਼ਮੀਨ ਜਾਇਦਾਦ ਨਹੀਂ ਸੀਗੀ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰਾ ਦਾਦਾ ਬਾਹਰ ਚਲਾ ਜਾਂਦਾ, ਉੱਥੇ ਜਾ ਕੇ ਇੰਨੀ ਕੁ ਜ਼ਿਆਦਾ ਉਹ ਬੰਦਾ ਕਮਾਈ ਕਰਦਾ ਕਿ ਸਾਨੂੰ ਬਹੁਤ ਵਧੀਆ ਜ਼ਮੀਨ ਜਾਇਦਾਦ ਬਣਾ ਦਿੰਦਾ। ਕਹਿੰਦਾ ਮੇਰੇ ਪਿਓ ਹੋਰੀਂ ਦੋ ਭਰਾ ਸੀ ਤੇ ਦੋ ਮੇਰੀਆਂ ਭੂਆ ਸੀ। ਚਲੋ ਜੀ, ਕਹਿੰਦਾ ਪਹਿਲਾਂ ਮੇਰੇ ਤਾਏ ਦਾ ਵਿਆਹ ਹੋਇਆ, ਮੇਰੇ ਤਾਏ ਘਰੇ ਤਿੰਨ ਬੇਟੀਆਂ ਪੈਦਾ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਕਹਿੰਦਾ ਮੇਰੇ ਪਿਓ ਦਾ ਵਿਆਹ ਹੁੰਦਾ, ਮੇਰੇ ਪਿਓ ਘਰੇ ਤਿੰਨ ਧੀਆਂ ਪੈਦਾ ਹੋ ਜਾਂਦੀਆਂ ਨੇ। ਭੂਆ ਦਾ ਵਿਆਹ ਕਹਿੰਦਾ ਪਹਿਲਾਂ ਕਰ ਦਿੱਤਾ ਗਿਆ ਸੀਗਾ। ਕਹਿੰਦਾ ਹੁਣ ਤਿੰਨ ਕੁੜੀਆਂ ਤਾਏ ਦੇ, ਤਿੰਨ ਕੁੜੀਆਂ ਕਹਿੰਦਾ ਮੇਰੇ ਪਿਓ ਦੇ ਘਰ ਆ। ਤੇ ਮੇਰੇ ਦਾਦੇ ਨੂੰ ਦੇਖ ਦੇਖ ਕੇ ਕਹਿੰਦਾ ਬੜੀ ਟੈਨਸ਼ਨ ਹੋਇਆ ਕਰੇ ਵੀ ਸਾਡਾ ਤਾਂ ਅੱਗੋਂ ਕੋਈ ਵੰਸ਼ ਹੀ ਨਹੀਂ ਹੈਗਾ, ਵੀ ਸਾਡੀ ਤਾਂ ਜ਼ਮੀਨ ਜਾਇਦਾਦ ਸਾਂਭਣ ਵਾਲਾ ਕੋਈ ਬੰਦਾ ਹੈ ਹੀ ਨਹੀਂਗਾ, ਵੀ ਕੱਲ੍ਹ ਨੂੰ ਬੇਗਾਨੇ ਪੁੱਤ ਆਉਣਗੇ, ਉਹ ਇਹ ਜ਼ਮੀਨਾਂ ਨੂੰ ਵਾਹੁਣਗੇ। ਇਸ ਗੱਲ ਦੀ ਕਹਿੰਦਾ ਦਾਦਾ ਬਹੁਤ ਟੈਨਸ਼ਨ ਲੈਣ ਲੱਗ ਗਿਆ ਕਿ ਮੈਂ ਇੰਨੀ ਮਿਹਨਤ ਕਰਕੇ ਜ਼ਮੀਨ ਜਾਇਦਾਦ ਬਣਾਈ, ਵੀ ਸਾਡੀ ਤਾਂ ਕੋਈ ਜ਼ਮੀਨ ਜਾਇਦਾਦ ਸਾਂਭਣ ਵਾਲਾ ਅੱਗੇ ਦੀਂਹਦਾ ਹੀ ਨਹੀਂ ਮੈਨੂੰ। ਕਹਿੰਦਾ ਟੈਨਸ਼ਨ ਲੈ ਲੈ ਕੇ ਦਾਦਾ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਤੇ ਦਾਦੇ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾ ਦਿੱਤਾ ਜਾਂਦਾ। ਕਹਿੰਦਾ ਚਲੋ ਜੀ, ਉੱਥੇ ਮੇਰੀਆਂ ਭੂਆ ਵੀ ਆ ਜਾਂਦੀਆਂ ਨੇ ਤੇ ਮੇਰੀ ਭੂਆ ਮੇਰੇ ਦਾਦੇ ਨੂੰ ਕਹਿੰਦੀ ਵੀ ਡੈਡੀ, ਕੋਈ ਗੱਲ ਨਹੀਂ, ਹੌਸਲਾ ਕਰ, ਵੀ ਠੀਕ ਹੋ ਜਾਏਗਾ। ਤਾਂ ਅੱਗੋਂ ਮੇਰਾ ਦਾਦਾ ਕਹਿੰਦਾ ਮੇਰੀ ਭੂਆ ਨੂੰ ਇਹ ਗੱਲ ਕਹਿੰਦਾ ਵੀ ਪੁੱਤ, ਮੈਂ ਕੀ ਹੌਸਲਾ ਕਰਾਂ, ਕਿਹਦੇ ਆਸਰੇ ਹੌਸਲਾ ਕਰਾਂ, ਮੈਨੂੰ ਤਾਂ ਅਗਾਂਹ ਕੁਝ ਦੀਂਹਦਾ ਹੀ ਨਹੀਂਗਾ। ਤਿੰਨ ਕੁੜੀਆਂ ਵੱਡੇ ਦੇ ਨੇ, ਤਿੰਨ ਕੁੜੀਆਂ ਛੋਟੇ ਦੇ ਨੇ, ਮੈਨੂੰ ਤਾਂ ਅੱਗੇ ਕੁਝ ਦਿਸਦਾ ਹੀ ਨਹੀਂਗਾ। ਕਹਿੰਦਾ ਇੰਨੀ ਗੱਲ ਕਹਿ ਕੇ ਮੇਰਾ ਦਾਦਾ ਹੌਂਕਾ ਲੈਂਦਾ ਤੇ ਮੇਰੇ ਦਾਦੇ ਦੀ ਉੱਥੇ ਹੀ ਜਾਨ ਨਿਕਲ ਜਾਂਦੀ ਹੈ। ਕਹਿੰਦਾ ਕੋਲ ਹੁਣ ਮੇਰੀ ਮਾਂ ਵੀ ਬੈਠੀ ਹੁੰਦੀ ਆ। ਕਹਿੰਦਾ ਮੇਰੀ ਮਾਂ ਉਸ ਗੱਲ ਦੀ ਇੰਨੀ ਕੁ ਜ਼ਿਆਦਾ ਟੈਨਸ਼ਨ ਲੈ ਗਈ, ਦਿਮਾਗ ਤੇ ਇੰਨਾ ਕੁ ਜ਼ਿਆਦਾ ਬੋਝ ਪਾ ਲਿਆ, ਵਿੱਚੋਂ ਵਿੱਚ ਕਹਿੰਦਾ ਝੁਰਦੀ ਰਿਹਾ ਕਰੇ ਤਿੰਨ ਧੀਆਂ ਵੱਲ ਦੇਖ ਕੇ ਕਿ ਮੇਰੇ ਘਰ ਕਦੋਂ ਪੁੱਤ ਹੋਊਗਾ। ਕਹਿੰਦਾ ਪਤਾ ਤਾਂ ਨਹੀਂ ਉਹ ਹੁਣ ਟੈਨਸ਼ਨ ਨਾਲ ਕੈਂਸਰ ਹੋ ਗਈ ਉਹਨੂੰ, ਪਤਾ ਨਹੀਂ ਕੁਦਰਤੀ ਹੋ ਗਈ, ਕਹਿੰਦਾ ਰੱਬ ਜਾਣਦਾ। ਕਹਿੰਦਾ ਮੇਰੀ ਮਾਂ ਦੀ ਬੱਚੇਦਾਨੀ ਦੇ ਵਿੱਚ ਕੈਂਸਰ ਹੋ ਜਾਂਦੀ ਆ, ਡਾਕਟਰਾਂ ਨੂੰ ਦਿਖਾਇਆ ਜਾਂਦਾ, ਡਾਕਟਰ ਕੁਝ ਸਲਾਹ ਦਿੰਦੇ ਆ ਕਿ ਤੁਸੀਂ ਬੱਚੇਦਾਨੀ ਰਿਮੂਵ ਕਰਾ ਦਿਓ, ਕੁਝ ਡਾਕਟਰ ਕਹਿੰਦੇ ਕੋਈ ਨਹੀਂ, ਆਪਾਂ ਟਰਾਈ ਕਰ ਲੈਂਦੇ ਆ। ਕਹਿੰਦਾ ਕਿਤੇ ਨਾ ਕਿਤੇ ਮੇਰੇ ਪਿਓ ਦੇ ਦਿਲ 'ਚ ਵੀ ਆਸ ਸੀ ਵੀ ਸ਼ਾਇਦ ਪੁੱਤ ਪੈਦਾ ਹੋ ਜੇ, ਹਨਾ। ਕਹਿੰਦਾ ਚਲੋ ਮੇਰੀ ਮਾਂ ਦਾ ਇਲਾਜ ਚੱਲਦਾ ਰਹਿੰਦਾ, ਆਖਰ ਨੂੰ ਕੀ ਹੁੰਦਾ ਕਿ ਮੇਰੀ ਮਾਂ ਦੀ ਮੌਤ ਹੋ ਜਾਂਦੀ ਆ। ਕਹਿੰਦਾ ਜਦੋਂ ਮੇਰੀ ਮਾਂ ਦੀ ਮੌਤ ਹੋ ਗਈ, ਫਿਰ ਤਾਂ ਪੁੱਤ ਦੀ ਆਸ ਜਮੀਂ ਬੁਝ ਗਈ ਵੀ ਹੁਣ ਪੁੱਤ ਕਿੱਥੋਂ ਪੈਦਾ ਹੋਣਾ ਜਦੋਂ ਘਰ ਵਾਲੀ ਨਾ ਰਹੀ। ਕਹਿੰਦਾ ਹੁਣ ਤਿੰਨ ਧੀਆਂ ਲੈ ਕੇ ਮੇਰਾ ਪਿਓ ਵਿਚਾਰਾ ਚੁੱਪ ਕਰਕੇ ਬਹਿ ਗਿਆ। ਕਹਿੰਦਾ ਚਲੋ ਜੀ, ਇੱਕ ਦਿਨ ਮੇਰੀ ਭੂਆ ਆਉਂਦੀ ਆ, ਮੇਰੀ ਭੂਆ ਆ ਕੇ ਮੇਰੇ ਪਿਓ ਨੂੰ ਕਹਿੰਦੀ ਆ ਵੀ ਤੂੰ ਐਂ ਕਰ, ਵਿਆਹ ਕਰਾ ਲਾ, ਹਜੇ ਤੇਰੀ ਉਮਰ ਵਿਆਹ ਵਾਲੀ ਹੈਗੀ ਆ, ਤੂੰ ਹਜੇ 40 ਕੁ ਸਾਲਾਂ ਦਾ ਹੈਗਾ, ਤੇਰਾ ਵਿਆਹ ਹੋ ਜਾਊਗਾ।
ਵੀ ਖੌਰੇ ਕਿਤੇ ਰੱਬ ਤੈਨੂੰ ਔਲਾਦ ਦੇ ਦੇਵੇ ਤੇ ਖੌਰੇ ਤੇਰੇ ਘਰੇ ਪੁੱਤ ਪੈਦਾ ਹੋ ਜੇ, ਹਨਾ। ਕਿਉਂਕਿ ਜਿਹੜਾ ਮੇਰਾ ਵੱਡਾ ਤਾਇਆ ਸੀ, ਕਹਿੰਦਾ ਉਹਦੀ ਉਮਰ ਲੰਘ ਚੁੱਕੀ ਸੀ ਹੁਣ ਵਿਆਹ ਵਾਲੀ। ਤੇ ਅੱਗੋਂ ਕਹਿੰਦਾ ਮੇਰਾ ਪਿਓ ਵੀ ਪਹਿਲਾਂ ਨਾਂਹ ਕਰਦਾ ਵੀ ਨਹੀਂ ਭੈਣੇ, ਹੁਣ ਮੈਂ ਵਿਆਹ ਨਹੀਂ ਕਰਾਉਣਾ, ਜੋ ਕਿਸਮਤ ਦੇ ਵਿੱਚ ਸੀ ਉਹ ਮਿਲ ਗਿਆ, ਤਿੰਨ ਧੀਆਂ ਹੈਗੀਆਂ ਨੇ, ਚਲੋ ਇਹਨਾਂ ਦੇ ਆਸਰੇ ਮੈਂ ਜ਼ਿੰਦਗੀ ਕੱਟ ਲੂੰਗਾ। ਕਹਿੰਦਾ ਚਲੋ ਮੇਰੀਆਂ ਭੂਆ ਧੱਕਾ ਕਰਦੀਆਂ ਨੇ ਵੀ ਸਾਡਾ ਪੇਕਾ ਘਰ ਬਣਿਆ ਰਹੂਗਾ, ਹਨਾ, ਅਸੀਂ ਇਸ ਘਰ 'ਚ ਆਉਂਦੀਆਂ ਰਵਾਂਗੀਆਂ ਜੇ ਸਾਡਾ ਭਤੀਜਾ ਹੋਊਗਾ, ਨਹੀਂ ਤੇ ਕੱਲ੍ਹ ਨੂੰ ਬੇਗਾਨੇ ਪੁੱਤ ਆ ਜਾਣਗੇ, ਜਵਾਈ ਭਾਈ, ਪਤਾ ਨਹੀਂ ਸਾਨੂੰ ਇੱਥੇ ਵੜਨ ਦੇਣਗੇ ਜਾਂ ਨਹੀਂ ਵੜਨ ਦੇਣਗੇ। ਚਲੋ ਜਿਵੇਂ ਵੀ ਬੰਦਾ ਪਰਿਵਾਰਕ ਗੱਲਾਂ ਕਰਦਾ ਹੁੰਦਾ। ਕਹਿੰਦਾ ਮੇਰੀਆਂ ਭੂਆ ਨੇ ਉਹੋ ਜਿਹੀਆਂ ਗੱਲਾਂ ਕੀਤੀਆਂ, ਚਲੋ ਜੀ ਮੇਰੇ ਡੈਡੀ ਨੇ ਹਾਂ ਕਰਤੀ ਤੇ ਮੇਰੀ ਭੂਆ ਨੇ ਕਹਿੰਦੇ ਰਿਸ਼ਤਾ ਕਰਾਤਾ। ਕਹਿੰਦੇ ਵੀ ਜਿਹਦਾ ਰਿਸ਼ਤਾ ਕਰਾਇਆ ਉਸ ਜਨਾਨੀ ਦੇ ਦੋ ਬੱਚੇ ਪਹਿਲਾਂ ਸੀਗੇ, ਇੱਕ ਕੁੜੀ ਤੇ ਇੱਕ ਮੁੰਡਾ। ਕਹਿੰਦਾ ਚਲੋ ਜਦੋਂ ਲੋੜ ਹੋਵੇ ਉਦੋਂ ਸਾਰਾ ਕੁਝ ਹੀ ਕਰਨਾ ਪੈਂਦਾ, ਹਨਾ। ਤੇ ਕਹਿੰਦਾ ਚਲੋ ਜੀ ਮੇਰੀ ਭੂਆ ਕਹਿੰਦੀ ਕੋਈ ਗੱਲ ਨਹੀਂ, ਜਿਹੜਾ ਕੁੜੀ ਮੁੰਡਾ ਇਹ ਵੀ ਨਾਲ ਭੇਜ ਦਿਓ, ਤੁਸੀਂ ਮੇਰੇ ਭਰਾ ਨੂੰ ਰਿਸ਼ਤਾ ਕਰ ਦਿਓ। ਚਲੋ ਕਹਿੰਦਾ ਮੇਰੇ ਡੈਡੀ ਨੂੰ ਰਿਸ਼ਤਾ ਹੋ ਗਿਆ, ਨਾਲ ਉਹ ਜਨਾਨੀ ਕੁੜੀ ਤੇ ਮੁੰਡਾ ਲੈ ਆਉਂਦੀ ਹੈ। ਕਹਿੰਦਾ ਉਸ ਤੋਂ ਬਾਅਦ ਚਲੋ ਜੀ ਫਿਰ ਮੇਰੇ ਜਦੋਂ ਪਿਓ ਦਾ ਵਿਆਹ ਹੋ ਗਿਆ, ਉਸ ਤੋਂ ਬਾਅਦ ਕਹਿੰਦਾ ਫਿਰ ਮੇਰਾ ਜਨਮ ਹੁੰਦਾ। ਕਹਿੰਦਾ ਜਦੋਂ ਮੇਰਾ ਜਨਮ ਹੁੰਦਾ, ਕਹਿੰਦਾ ਮੇਰੇ ਪਿਓ ਨੂੰ ਬੜਾ ਚਾਅ ਚੜ੍ਹਦਾ, ਸਾਰੇ ਪਿੰਡ 'ਚ ਕਹਿੰਦਾ ਮੇਰਾ ਪਿਓ ਲੱਡੂ ਵੰਡਦਾ, ਹਨਾ। ਕਹਿੰਦਾ ਜਿਹੜਾ ਮੇਰਾ ਪਿਓ ਸੀ ਉਹ ਬੜਾ ਦਿਲਦਾਰ ਬੰਦਾ ਸੀ ਤੇ ਜ਼ੋਰ 'ਚ ਵੀ ਬੜਾ ਤਕੜਾ ਸੀ ਕਹਿੰਦਾ। ਤੇ ਕਹਿੰਦਾ ਚਲੋ ਜੀ ਸਾਰਿਆਂ ਨੂੰ ਬੜੀ ਖੁਸ਼ੀ ਸੀ, ਮੇਰੀਆਂ ਜਿਹੜੀਆਂ ਪਹਿਲਾਂ ਵਾਲੀ ਮਾਂ ਚੋਂ ਭੈਣਾਂ ਸੀ ਉਹਨਾਂ ਨੂੰ ਬੜੀ ਖੁਸ਼ੀ ਸੀ ਵੀ ਸਾਡੇ ਘਰੇ ਭਰਾ ਪੈਦਾ ਹੋਇਆ। ਕਹਿੰਦਾ ਉਸ ਤੋਂ ਬਾਅਦ ਅਸੀਂ ਇੱਕ ਭੈਣ ਦਾ ਵਿਆਹ ਕੀਤਾ, ਦੂਜੀ ਭੈਣ ਦਾ ਵਿਆਹ ਕਰਨਾ ਸੀ, ਰੋਕਾ ਜਦੋਂ ਕੀਤਾ ਤੇ ਉਦੋਂ ਕਹਿੰਦਾ ਉਹਦੇ ਲਈ ਵਾਲੀਆਂ ਵੂਲੀਆਂ ਬਣਾਈਆਂ। ਤੇ ਕਹਿੰਦਾ ਜਿਹੜੀ ਮੇਰੀ ਇਹ ਮਾਂ ਸੀ ਇਹ ਬੜਾ ਗੁੱਸਾ ਕਰਿਆ ਕਰੇ, ਲੈ ਹੁਣ ਇਹਨਾਂ ਨੂੰ ਸੋਨੇ ਦੀਆਂ ਵਾਲੀਆਂ ਪਾਉਣ ਲੱਗ ਗਏ ਹੋ, ਜੇ ਵੋ, ਜਿਵੇਂ ਇੱਕ ਮਤਰੇਈ ਮਾਂ ਸਲੂਕ ਕਰਦੀ ਉਹੋ ਜਿਹਾ ਸਲੂਕ ਕਰਨ ਲੱਗ ਗਈ ਕਹਿੰਦਾ ਮੇਰੀਆਂ ਭੈਣਾਂ ਦੇ ਨਾਲ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਇਹ ਕਲੇਸ਼ ਹੌਲੀ ਹੌਲੀ ਵਧਣਾ ਸ਼ੁਰੂ ਹੋ ਗਿਆ ਸਾਡੇ ਘਰ ਦੇ ਵਿੱਚ, ਕਿਉਂ ਉਹ ਜਿਹੜੀ ਔਰਤ ਸੀ ਕਹਿੰਦਾ ਮੇਰੀ ਮਾਂ, ਉਹ ਮੇਰੀਆਂ ਪਹਿਲਾਂ ਵਾਲੀਆਂ ਭੈਣਾਂ ਨਾਲ ਕਹਿੰਦਾ ਮਤਰੇਆਂ ਵਰਗਾ ਸਲੂਕ ਕਰਦੀ ਸੀ। ਤਾਂ ਕਹਿੰਦਾ ਇੱਕ ਦਿਨ ਕੀ ਹੁੰਦਾ, ਅਚਾਨਕ ਮੀਂਹ ਪਿਆ ਹੁੰਦਾ ਤੇ ਮੇਰਾ ਪਿਓ ਕਹਿੰਦਾ ਖੇਤ ਗੇੜਾ ਮਾਰਨ ਚਲਾ ਜਾਂਦਾ। ਕਹਿੰਦਾ ਉਦੋਂ ਖੂਹਾਂ ਦਾ ਟਾਈਮ ਹੁੰਦਾ ਸੀ, ਉਦੋਂ ਖੂਹ ਹੁੰਦੇ ਸੀ। ਤੇ ਕਹਿੰਦਾ ਮੇਰਾ ਪਿਓ ਜਦੋਂ ਖੂਹ ਦੇ ਕੋਲੋਂ ਖੇਤੋਂ ਲੰਘਣ ਲੱਗਦਾ ਤੇ ਮੇਰੇ ਪਿਓ ਦਾ ਕਹਿੰਦਾ ਪੈਰ ਤਿਲਕ ਜਾਂਦਾ ਤੇ ਖੂਹ ਦੇ ਵਿੱਚ ਡਿੱਗ ਪੈਂਦਾ। ਜਦੋਂ ਕਹਿੰਦਾ ਖੂਹ ਦੇ ਵਿੱਚ ਡਿੱਗ ਪੈਂਦਾ, ਉੱਥੇ ਨੇੜੇ ਗਵਾਂਢੀ ਹੁੰਦੇ ਆ, ਉਹ ਵੇਖ ਲੈਂਦੇ ਆ, ਉਹ ਭੱਜਦੇ ਆ, ਰੱਸਾ ਰੁੱਸਾ ਮੰਗਾਉਂਦੇ ਆ। ਜਦੋਂ ਰੱਸਾ ਰੁੱਸਾ ਥੱਲੇ ਸਿੱਟਦੇ ਆ ਤਾਂ ਉਹ ਕਹਿੰਦਾ ਵੀ ਐਂ ਕਰੋ, ਤੁਸੀਂ ਰੱਸਾ ਲਮਕਾ ਦਿਓ, ਮੈਂ ਫੜ ਕੇ ਆਪੇ ਹੀ ਬਾਹਰ ਆ ਜਾਊਂਗਾ, ਕਿਉਂਕਿ ਜ਼ੋਰ ਦੇ ਵਿੱਚ ਬਹੁਤ ਤਕੜਾ ਸੀ ਕਹਿੰਦਾ। ਕਹਿੰਦਾ ਮੇਰਾ ਪਿਓ ਰੱਸੇ ਨੂੰ ਹੱਥ ਪਾ ਕੇ ਬਾਹਰ ਜਦੋਂ ਆਉਂਦਾ ਤੇ ਜਦੋਂ ਜਮਾਂ ਸਿਰੇ ਤੇ ਆ ਜਾਂਦਾ ਤੇ ਹੱਥ ਝੂਠੇ ਪੈ ਜਾਂਦੇ ਆ, ਮੇਰਾ ਪਿਓ ਫਿਰ ਖੂਹ ਦੇ ਵਿੱਚ ਡਿੱਗ ਪੈਂਦਾ ਤੇ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ। ਕਹਿੰਦਾ ਚਲੋ ਜੀ ਬੰਦੇ ਬੁੰਦੇ ਕੱਢ ਕੇ ਟਰਾਲੀ ਟਰੂਲੀ ਤੇ ਪਾ ਕੇ ਵਿਚਾਰੇ ਘਰੇ ਲੈ ਕੇ ਆ ਜਾਂਦੇ ਆ। ਉਸ ਤੋਂ ਬਾਅਦ ਡਾਕਟਰਾਂ ਕੋਲ ਇਲਾਜ ਕਰਾਇਆ ਜਾਂਦਾ, ਮਹੀਨਾ 2 ਮਹੀਨੇ ਹੌਸਪੀਟਲ ਦੇ ਵਿੱਚ ਅਸੀਂ ਰਹਿੰਦੇ ਆ। ਡਾਕਟਰ ਕਹਿੰਦੇ ਵੀ ਅਸੀਂ ਇਹਨਾਂ ਨੂੰ ਤੁਰਨ ਤਾਂ ਨਹੀਂ ਲਾ ਸਕਦੇ, ਪਰ ਇਹ ਆਪਦੀ ਜ਼ਿੰਦਗੀ ਵਧੀਆ ਬਤੀਤ ਕਰ ਦੂਗਾ, ਇਹਨੂੰ ਇੰਨੇ ਕੁ ਜੋਗਾ ਕਰ ਦਾਂਗੇ। ਚਲੋ ਜੀ, 1.5-2 ਮਹੀਨਿਆਂ ਬਾਅਦ ਕਹਿੰਦਾ ਮੇਰੇ ਪਿਓ ਨੂੰ ਘਰੇ ਲਿਆਇਆ ਜਾਂਦਾ। ਕਹਿੰਦਾ ਪਰ ਮੇਰੇ ਪਿਓ ਨੂੰ ਉਸ ਚੀਜ਼ ਦਾ ਬੜਾ ਚਾਅ ਸੀ, ਉਹਨੂੰ ਇਹ ਚੀਜ਼ ਨਹੀਂ ਮਹਿਸੂਸ ਹੋ ਰਹੀ ਸੀ ਕਿ ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ, ਮੈਂ ਸਾਰੀ ਉਮਰ ਲਈ ਮੰਜੇ ਤੇ ਪੈ ਗਿਆ। ਕਹਿੰਦਾ ਉਹ ਮੇਰੇ ਵੱਲ ਵੇਖ ਕੇ ਬੜਾ ਖੁਸ਼ ਸੀ ਕਿ ਮੈਨੂੰ ਰੱਬ ਨੇ ਪੁੱਤ ਦੇ ਦਿੱਤਾ, ਵੀ ਮੈਨੂੰ ਹੁਣ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ, ਜੋ ਮਰਜ਼ੀ ਹੋ ਜੇ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕਹਿੰਦਾ ਮੇਰੀ ਜਿਹੜੀ ਮਾਂ ਸੀ ਉਹਦੇ ਦਿਲ 'ਚ ਕਹਿੰਦਾ ਪਤਾ ਨਹੀਂ ਕੀ ਘਟੀਆ ਗੱਲਾਂ ਆਈਆਂ। ਕਹਿੰਦਾ ਇੱਕ ਦਿਨ ਪਤਾ ਨਹੀਂ ਕੀ ਹੁੰਦਾ ਕਿ ਮੇਰੇ ਪਿਓ ਨਾਲ ਬਹੁਤ ਜ਼ਿਆਦਾ ਕਲੇਸ਼ ਕਰਦੀ ਆ, ਹਨਾ। ਮੇਰਾ ਪਿਓ ਕਹਿੰਦਾ ਉਦੋਂ ਵੀਲ ਚੇਅਰ ਤੇ ਮਾੜਾ ਮੋਟਾ ਬਾਹਰ ਅੰਦਰ ਚਲਾ ਜਾਂਦਾ ਸੀਗਾ। ਕਹਿੰਦਾ ਜਦੋਂ ਕਲੇਸ਼ ਕਰਦੀ ਤਾਂ ਮੇਰਾ ਪਿਓ ਵਿਚਾਰਾ ਵੀਲ ਚੇਅਰ ਤੇ ਕਹਿੰਦਾ ਖੇਤ ਵੱਲ ਚਲਾ ਜਾਂਦਾ ਵੀ ਚੱਲ ਠੀਕ ਆ, ਮੈਂ ਖੇਤ ਚਲਾ ਜਾਂਦਾ, ਵੀ ਘੰਟੇ ਕੁ ਤੱਕ ਆ ਜਾਊਂਗਾ, ਉਦੋਂ ਤੱਕ ਜਨਾਨੀ ਦਾ ਮੂਡ ਮਾੜਾ ਸੈੱਟ ਹੋ ਜਾਊਗਾ, ਵੀ ਕਲੇਸ਼ ਪਾ ਕੇ ਆਪਾਂ ਕੀ ਲੈਣਾ।
ਤਾਂ ਕਹਿੰਦਾ ਉਹ ਜਿਹੜੀ ਮੇਰੀ ਮਾਂ ਸੀ, ਉਹਨੇ ਕੀ ਕਰਤੂਤ ਕੀਤੀ, ਜਿਹੜਾ ਉਹਦੇ ਨਾਲ ਪਿੱਛੋਂ ਬੱਚਾ ਆਇਆ ਹੋਇਆ ਸੀਗਾ, ਮੁੰਡਾ ਜਿਹੜਾ ਪਿੱਛੋਂ ਆਇਆ ਸੀਗਾ, ਉਹਦੀ ਉਮਰ ਕਹਿੰਦਾ 14-15 ਸਾਲ ਦੀ ਹੁੰਦੀ ਆ ਉਦੋਂ। ਤਾਂ ਉਹਨੂੰ ਢਾਹ ਕੇ ਉਹਦੇ ਮੂੰਹ ਦੇ ਵਿੱਚ ਸਲਫਾਸ ਪਾ ਕੇ ਉੱਤੋਂ ਉਹਨੂੰ ਪਾਣੀ ਧੱਕੇ ਨਾਲ ਪਿਆ ਦਿੰਦੀ ਆ ਨੱਪ ਘੁੱਟ ਕੇ, ਤੇ ਉਹ ਮੁੰਡੇ ਦੀ ਮੌਤ ਹੋ ਜਾਂਦੀ ਆ। ਜਦੋਂ ਮੇਰਾ ਪਿਓ ਕਹਿੰਦਾ ਖੇਤੋਂ ਆਉਂਦਾ ਤਾਂ ਆ ਕੇ ਦੇਖਦਾ ਤਾਂ ਉਹ ਮੇਰਾ ਭਰਾ ਕਹਿੰਦਾ ਮਰਿਆ ਪਿਆ ਹੁੰਦਾ ਜਿਹੜਾ ਪਿੱਛੋਂ ਲੈ ਕੇ ਆਉਂਦੀ ਹੈ। ਤੇ ਮੇਰਾ ਪਿਓ ਕਹਿੰਦਾ ਵੀ ਤੂੰ ਆਹ ਕਰਤੂਤ ਕੀ ਕੀਤੀ, ਤੂੰ ਮੁੰਡੇ ਨੂੰ ਮਾਰਤਾ। ਕਹਿੰਦੀ ਮੈਨੂੰ ਗੁੱਸਾ ਸੀ, ਮੈਂ ਤਾਂ ਮਾਰਤਾ। ਚਲੋ ਜੀ, ਕਹਿੰਦਾ ਮੇਰਾ ਪਿਓ ਕੀ ਕਰਦਾ, ਚੱਕ ਕੇ ਸਸਕਾਰ ਕਰਨ ਲਈ ਤੁਰ ਪੈਂਦੇ ਆ ਸ਼ਾਮ ਨੂੰ। ਕਹਿੰਦਾ ਸਾਡੇ ਸ਼ਰੀਕੇ ਕਬੀਲੇ 'ਚ ਇੱਕ ਨੰਬਰਦਾਰ ਹੁੰਦਾ ਤੇ ਉਹ ਜੋ ਸਸਕਾਰ ਤੇ ਆਉਂਦਾ ਤੇ ਉਹ ਮੇਰੇ ਪਿਓ ਨੂੰ ਕਹਿੰਦਾ, ਕੀ ਕਮਲ ਮਾਰੀ ਜਾਂਦਾ ਤੂੰ, ਵੀ ਇਹ ਤਾਂ ਪੁਲਿਸ ਕੇਸ ਬਣਦਾ, ਵੀ ਤੂੰ ਚੁੱਪ ਕਰਕੇ ਸਸਕਾਰ ਕਰਨ ਤੁਰ ਪਿਆ, ਵੀ ਕੱਲ੍ਹ ਨੂੰ ਗੱਲ ਦੇਣੀ ਆਜੂ ਤੈਨੂੰ। ਕਹਿੰਦਾ ਚਲੋ ਜੀ, ਮੇਰੇ ਪਿਓ ਨੇ ਉਸ ਬੰਦੇ ਦੀ ਗੱਲ ਮੰਨ ਲਈ, ਪੁਲਿਸ ਨੂੰ ਸੱਦ ਲਿਆ ਜਾਂਦਾ। ਪੁਲਿਸ ਦੇ ਜੋ ਸੱਦਿਆ ਤੇ ਮੇਰੀ ਮਾਂ ਨੂੰ ਇਹਦਾ ਪੁਲਿਸ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਉੱਥੇ ਜਾ ਕੇ ਮੇਰੀ ਮਾਂ ਪਹਿਲਾਂ ਮੇਰੇ ਤਾਏ ਦਾ ਨਾਂ ਰੱਖ ਦਿੰਦੀ ਹੈ ਵੀ ਮੈਨੂੰ ਉਹਨੇ ਸਲਫਾਸ ਲਿਆ ਕੇ ਦਿੱਤੀ ਸੀ, ਉਹ ਕਹਿੰਦਾ ਤੂੰ ਇਹਨੂੰ ਮਾਰ ਦੇ। ਉਸ ਤੋਂ ਬਾਅਦ ਕਿਸੇ ਹੋਰ ਦਾ ਨਾਂ ਰੱਖਤਾ। ਕਹਿੰਦਾ ਜਦੋਂ ਉਹਦਾ ਰਿਮਾਂਡ ਲਿਆ ਜਾਂਦਾ, ਉੱਥੇ ਉਹ ਮੇਰੀ ਮਾਂ ਇਹ ਗੱਲ ਮੰਨਦੀ ਆ ਵੀ ਮੈਂ ਇਹਨੂੰ ਤਾਂ ਮਾਰਿਆ ਸੀਗਾ ਕਿ ਮੈਂ ਇਹ ਗੱਲ ਚਾਹੁੰਦੀ ਸੀ ਵੀ ਮੈਂ ਇਹਨੂੰ ਮਾਰ ਕੇ ਜਿਹੜਾ ਕੇਸ ਆ ਉਹ ਮੈਂ ਆਪਦੇ ਘਰ ਵਾਲੇ ਦੇ ਸਿਰ ਤੇ ਪਾ ਦੂੰਗੀ, ਕਹਿਣ ਦਾ ਮਤਲਬ ਕਿ ਮੇਰੇ ਪਿਓ ਦੇ ਸਿਰ ਤੇ ਪਾ ਦੂੰਗੀ, ਮੇਰਾ ਪਿਓ ਹਮੇਸ਼ਾ ਲਈ ਜੇਲ੍ਹ ਚਲਾ ਜਾਊਗਾ, ਜਿਹੜੀ ਕਿ ਸਾਰੀ ਜ਼ਮੀਨ ਜਾਇਦਾਦ ਆ ਇਹ ਮੇਰੇ ਨਾਮ ਹੋ ਜਾਊਗੀ। ਦੇਖੋ ਔਰਤ ਦੇ ਦਿਮਾਗ 'ਚ ਕਿੰਨਾ ਲਾਲਚ ਆ ਗਿਆ, ਕਿੰਨਾ ਪਾਗਲਪਨ ਆ ਗਿਆ ਕਿ ਉਸ ਔਰਤ ਨੇ ਬਿਲਕੁਲ ਇਹ ਸੋਚਿਆ ਨਹੀਂ ਵੀ ਜਦੋਂ ਮੈਂ ਆਪਦਾ ਪੁੱਤ ਮਾਰਦੀ ਪਈ ਆ ਤੇ ਮੈਂ ਜ਼ਮੀਨ ਜਾਇਦਾਦ ਨੂੰ ਹਿੱਕ ਤੇ ਧਰਨਾ। ਉਹਦੇ ਦਿਲ 'ਚ ਇਹ ਗੱਲ ਆਈ ਕਿ ਹਾਂ, ਮੈਂ ਇੱਕ ਨੂੰ ਮਾਰ ਦਿੰਨੀ ਆ, ਇੱਕ ਮੇਰੇ ਕੋਲ ਪੁੱਤ ਹੈਗਾ, ਮੈਂ ਇਹਨੂੰ ਰੱਖ ਲਊਂਗੀ, ਸਾਰੀ ਜ਼ਮੀਨ ਜਾਇਦਾਦ ਇਹਦੀ ਹੋ ਜਾਊਗੀ, ਅਸੀਂ ਐਸ਼ ਕਰਾਂਗੇ। ਜੇ ਇਹ ਦੋ ਜਣੇ ਰਹਿਣਗੇ ਤੇ ਜ਼ਮੀਨ ਕੱਲ੍ਹ ਨੂੰ ਵੰਡੀ ਜਾਊਗੀ, ਤਾਂ ਕਰਕੇ ਮੇਰੇ ਪੁੱਤ ਔਖੇ ਹੋਣਗੇ, ਮੇਰੀ ਜ਼ਿੰਦਗੀ ਵਧੀਆ ਨਹੀਂ ਬਤੀਤ ਹੋਊਗੀ। ਜਨਾਨੀ ਦਾ ਦਿਮਾਗ ਦੇਖੋ ਕਿੱਡੇ ਪੁੱਠੇ ਪਾਸੇ ਲੱਗ ਗਿਆ। ਜਿਹੜਾ ਜਵਾਕ ਪਿੱਛੋਂ ਲੈ ਕੇ ਆਈ ਸੀ ਪਹਿਲਾਂ ਵਾਲੇ ਘਰ ਵਾਲੇ ਚੋਂ, ਉਸ ਮੁੰਡੇ ਨੂੰ ਮਾਰ ਦਿੰਦੀ ਆ ਉਹ, ਤੇ ਜਿਹੜਾ ਬਾਈ ਹੁੰਦਾ ਇਹਨੂੰ ਰੱਖ ਲੈਂਦੀ ਆ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਕੇਸ ਚੱਲਦਾ। ਕੇਸ ਦੇ ਵਿੱਚ ਮੇਰਾ ਪਿਓ ਜਦੋਂ ਤਰੀਕਾਂ ਤੇ ਜਾਂਦਾ ਤਾਂ ਮੇਰਾ ਪਿਓ ਕਹਿੰਦਾ ਵੀ ਮੈਂ ਰਾਜ਼ੀਨਾਮਾ ਤਾਂ ਕਰੂੰਗਾ ਜੇ ਤੂੰ ਮੈਨੂੰ ਤਲਾਕ ਦੇਂਗੀ, ਤੂੰ ਮੈਨੂੰ ਤਲਾਕ ਦੇ ਦੇ ਤਾਂ ਅਸੀਂ ਤੇਰਾ ਖਹਿੜਾ ਛੱਡ ਦਿੰਦੇ ਆ। ਕਹਿੰਦਾ ਮੇਰੀ ਮਾਂ ਹੁਣ ਮੇਰੇ ਪਿਓ ਨੂੰ ਤਲਾਕ ਨਹੀਂ ਦਿੰਦੀ ਸੀ, ਕਿਉਂਕਿ ਦਿਲ 'ਚ ਲਾਲਚ ਸੀਗਾ ਕਿ ਜੇ ਮੈਂ ਤਲਾਕ ਦੇਤਾ ਤਾਂ ਉਸ ਤੋਂ ਬਾਅਦ ਜਿਹੜੀ ਜ਼ਮੀਨ ਜਾਇਦਾਦ ਮੇਰੇ ਹੱਥ 'ਚ ਹੀ ਨਹੀਂ ਆਉਣੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰੇ ਮਾਂ ਨੂੰ 20 ਸਾਲੀ ਬੋਲ ਜਾਂਦੀ ਆ, ਜੇਲ੍ਹ ਹੋ ਜਾਂਦੀ ਆ। ਕਹਿੰਦਾ ਚਲੋ ਜੀ, ਮੇਰਾ ਪਿਓ ਵਿਚਾਰਾ ਹੁਣ ਰੀੜ੍ਹ ਦੀ ਹੱਡੀ ਟੁੱਟੀ ਸੀ, ਵੀਲ ਚੇਅਰ ਤੇ ਰਿੜ੍ਹਦਾ ਹੁੰਦਾ ਸੀਗਾ। ਕਹਿੰਦਾ ਮੈਂ ਵੀ ਉਦੋਂ ਤੱਕ ਕਾਲਜ ਪੜ੍ਹਨ ਲੱਗ ਗਿਆ। ਕਹਿੰਦਾ ਮੇਰੇ ਪਿਓ ਨੇ ਕੀ ਕਰਿਆ ਕਰਨਾ ਬਾਈ, ਇੱਕ ਨਾ ਕਹਿੰਦਾ ਉਹ ਥੱਲੇ ਰਿੜ੍ਹਨ ਵਾਸਤੇ ਬਣਾਏ ਹੋਏ ਸੀ ਲੱਕੜ ਦੇ, ਹੱਥਾਂ ਨਾਲ ਲਾ ਕੇ ਥੱਲੇ ਰਿੜ੍ਹਦਾ ਹੁੰਦਾ ਸੀਗਾ। ਕਹਿੰਦਾ ਮੈਂ ਜਦੋਂ ਕਾਲਜ ਜਾਣ ਲਈ ਤਿਆਰ ਹੋਇਆ ਕਰਨਾ, ਉਦੋਂ ਤੱਕ ਕਹਿੰਦਾ ਮੇਰੀਆਂ ਭੈਣਾਂ ਸਾਰੀਆਂ ਦਾ ਵਿਆਹ ਹੋ ਚੁੱਕਿਆ ਸੀ, ਅਸੀਂ ਪਿਓ ਪੁੱਤ ਇਕੱਲੇ ਘਰੇ ਰਹਿ ਗਏ ਸੀ ਉਸ ਟਾਈਮ ਤੱਕ। ਇਹ ਸਾਰੀ ਵਾਰਦਾਤ ਹੁੰਦੀ ਆ। ਤਾਂ ਕਹਿੰਦਾ ਵੀ ਮੇਰੇ ਪਿਓ ਨੇ ਉਹ ਲੱਕੜ ਦੇ ਮੂਹੜੇ ਜਿਹੇ ਬਣਾਏ ਸੀ, ਹੱਥਾਂ ਥੱਲੇ ਦੇ ਕੇ ਰਿੜ੍ਹ ਕੇ ਰਸੋਈ ਵਿੱਚ ਜਾਇਆ ਕਰੇ, ਉੱਥੇ ਜਾ ਕੇ ਮੈਨੂੰ ਰੋਟੀ ਪਕਾਇਆ ਕੇ ਦਿਆ ਕਰੇ ਤੇ ਫਿਰ ਖਵਾ ਕੇ ਮੈਨੂੰ ਕਾਲਜ ਭੇਜਿਆ ਕਰੇ। ਕਹਿੰਦਾ ਬਈ ਮੈਂ 3 ਸਾਲ ਡਿਗਰੀ ਕੀਤੀ, 3 ਸਾਲ ਜਦੋਂ ਡਿਗਰੀ ਕੰਪਲੀਟ ਹੋਈ, 3 ਸਾਲ ਮੇਰਾ ਪਿਓ ਹੱਥਾਂ ਤੇ ਰਿੜ੍ਹ ਕੇ ਮੇਰੇ ਲਈ ਰੋਟੀ ਬਣਾ ਕੇ ਦਿੰਦਾ ਰਿਹਾ ਮੈਨੂੰ। ਕਹਿੰਦਾ ਮੇਰਾ ਪਿਓ ਜਦੋਂ ਕਦੇ ਕਦੇ ਬਹੁਤ ਖੁਸ਼ ਹੁੰਦਾ ਹੁੰਦਾ ਸੀ ਤਾਂ ਇਹ ਗੱਲ ਜ਼ਰੂਰ ਕਹਿੰਦਾ ਸੀ ਕਿ ਸਹੁੰ ਲੱਗੇ ਪੁੱਤ ਨੂੰ ਪੁੱਤ ਕਹਿਣ ਦਾ ਵੀ ਸਵਾਦ ਆ ਜਾਂਦਾ ਜਦੋਂ ਰੱਬ ਨੇ ਐਡਾ ਚੰਗਾ ਪੁੱਤ ਦਿੱਤਾ ਹੋਵੇ। ਕਹਿੰਦਾ ਬਈ ਆਪਾਂ ਵੀ ਕਦੇ ਕਿਸੇ ਗੱਲ ਦਾ ਫਰਕ ਨਹੀਂ ਕੀਤਾ ਸੀ, ਆਪਾਂ ਵੀ ਆਪਦੇ ਪਿਓ ਦੀ ਬੜੀ ਸੇਵਾ ਕਰਦੇ ਸੀ, ਬੜੀਆਂ ਉਹਨੂੰ ਮਾਲਸ਼ਾਂ ਕਰਦਾ ਸੀ, ਬੜੀਆਂ ਉਹਦੀਆਂ ਲੱਤਾਂ ਘੁੱਟਦਾ ਸੀ।
ਜਿਵੇਂ ਮੇਰਾ ਪਿਓ ਕਹਿੰਦਾ ਸੀ, ਮੈਂ ਕਹਿੰਦਾ ਆਪਦੇ ਪਿਓ ਦਾ ਕਦੇ ਕਹਿਣਾ ਨਹੀਂ ਸੀ ਮੋੜਿਆ। ਕਹਿੰਦਾ ਮੇਰਾ ਪਿਓ ਮੇਰੇ ਵੱਲ ਦੇਖ ਕੇ ਬੜਾ ਖੁਸ਼ ਹੁੰਦਾ ਸੀ ਕਿ ਰੱਬਾ ਤੂੰ ਮੈਨੂੰ ਬੜਾ ਨੇਕ ਪੁੱਤ ਦਿੱਤਾ। ਕਹਿੰਦਾ ਬਾਈ ਚਲੋ ਜੀ, ਇੱਕ ਦਿਨ ਐਸਾ ਆਇਆ ਕਿ ਪਿਓ ਵੀ ਦਮ ਤੋੜ ਗਿਆ, ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਮੈਂ ਕਹਿੰਦਾ ਬਾਈ ਰਹਿ ਗਿਆ ਇਕੱਲਾ। ਕਹਿੰਦਾ ਹੁਣ ਮੇਰੀ ਉਹ ਮਾਂ ਸਜ਼ਾ ਕੱਟ ਕੇ ਕਹਿੰਦਾ ਬਾਹਰ ਆ ਚੁੱਕੀ ਆ ਤੇ ਹੁਣ ਮੈਨੂੰ ਫੋਨ ਕਰਦੀ ਆ ਵੀ ਤੇਰਾ ਮੈਨੂੰ ਮਿਲਣ ਨੂੰ ਜੀ ਨਹੀਂ ਕਰਦਾ। ਤਾਂ ਕਹਿੰਦਾ ਬਾਈ ਮੈਂ ਉਸ ਮਾਂ ਨੂੰ ਕਿਹਾ ਸੀ ਵੀ ਤੂੰ ਉਸੇ ਦਿਨ ਹੀ ਮਰ ਚੁੱਕੀ ਸੀ ਜਿਸ ਦਿਨ ਤੂੰ ਮੇਰੇ ਭਰਾ ਨੂੰ ਮਾਰਤਾ ਸੀ ਸਲਫਾਸ ਦੇ ਕੇ, ਵੀ ਤੈਨੂੰ ਤਾਂ ਮਾਂ ਕਹਿਣ ਨੂੰ ਵੀ ਜੀ ਨਹੀਂ ਕਰਦਾ, ਤੂੰ ਤਾਂ ਮਾਂ ਦੇ ਨਾਂ ਤੇ ਵੀ ਕਲੰਕ ਲਾਤਾ। ਕਹਿੰਦਾ ਹੁਣ ਬਾਈ ਜਿਹੜੀਆਂ ਮੇਰੀਆਂ ਪਹਿਲਾਂ ਵਾਲੀਆਂ ਭੈਣਾਂ ਨੇ, ਕਹਿੰਦਾ ਬਾਈ ਮੈਂ ਉਹਨਾਂ ਨਾਲ ਬਹੁਤ ਵਧੀਆ ਵਰਤਦਾ, ਜਿਹੜੇ ਮੇਰੇ ਪਹਿਲਾਂ ਵਾਲੇ ਨਾਨਕੇ ਆ ਤੇ ਮੈਂ ਉਹਨਾਂ ਨਾਲ ਵਰਤਦਾ ਕਿਉਂਕਿ ਉਹ ਬਹੁਤ ਚੰਗੇ ਇਨਸਾਨ ਨੇ। ਕਹਿੰਦਾ ਜਿਹੜੀ ਮੇਰੀ ਭੈਣ ਪਿੱਛੋਂ ਆਈ ਸੀ, ਅਸੀਂ ਉਹਦਾ ਵੀ ਵਿਆਹ ਕਰਤਾ, ਉਹਦੇ ਨਾਲ ਕਹਿੰਦਾ ਮੇਰੀ ਫੋਨ ਤੇ ਕਦੇ ਕਦੇ ਗੱਲਬਾਤ ਹੋ ਜਾਂਦੀ ਹੈ, ਪਰ ਮੇਰਾ ਬਾਹਲਾ ਉਹਦੇ ਨਾਲ ਮਿਲਣਾ ਜੁਲਣਾ ਹੈ ਨਹੀਂ। ਪਰ ਜਿਹੜੀਆਂ ਮੇਰੀਆਂ ਭੈਣਾਂ ਪਹਿਲਾਂ ਵਾਲੀ ਮਾਂ ਚੋਂ ਪੈਦਾ ਹੋਈਆਂ ਸੀ, ਮੇਰਾ ਕਹਿੰਦਾ ਜ਼ਿਆਦਾ ਵਰਤਨ ਵਰਤਾ ਉਹਨਾਂ ਦੇ ਨਾਲ ਆ ਤੇ ਪਹਿਲਾਂ ਵਾਲੇ ਨਾਨਕਿਆਂ ਦੇ ਨਾਲ ਆ। ਕਹਿੰਦਾ ਹੁਣ ਇਹ ਮੇਰੀ ਮਾਂ ਬਜ਼ੁਰਗ ਹੋ ਚੁੱਕੀ ਆ ਤੇ ਹੁਣ ਵੀ ਮੈਨੂੰ ਫੋਨ ਕਰਦੀ ਆ ਕਿ ਪੁੱਤ ਮੇਰੇ ਕੋਲੇ ਆ ਜਾ, ਮੈਨੂੰ ਆਪਦੇ ਕੋਲ ਲੈ ਜਾ। ਕਹਿੰਦਾ ਮੈਂ ਕਿਹਾ ਨਹੀਂ ਮਾਂ ਬਸ, ਮੇਰਾ ਪਿਓ ਕਹਿੰਦਾ ਮੰਜੇ ਤੇ ਪਿਆ ਸੀਗਾ ਤੇ ਤੂੰ ਮੇਰੇ ਭਰਾ ਨੂੰ ਮਾਰ ਕੇ ਮੇਰੇ ਪਿਓ ਤੇ ਕੇਸ ਪਾਉਣ ਨੂੰ ਫਿਰਦੀ ਸੈਂ, ਹਨਾ? ਜਿਹੜੇ ਪਿਓ ਨੇ ਕਹਿੰਦਾ ਮੇਰਾ ਮੂੰਹ ਵੇਖਣ ਲਈ ਇੰਨੀ ਤਪੱਸਿਆ ਕੀਤੀ, ਇੱਕ ਪੁੱਤ ਨੂੰ ਪੈਦਾ ਕਰਨ ਲਈ ਇੰਨੀ ਤਪੱਸਿਆ ਕੀਤੀ, ਤੈਨੂੰ ਵਿਆਹ ਕੇ ਲਿਆਇਆ ਸੀ ਦੋ ਬੱਚਿਆਂ ਵਾਲੀ ਨੂੰ ਨਾਲ, ਤਾਂ ਉਹ ਸਾਰਾ ਕੁਝ ਮੇਰੇ ਪਿਓ ਨੇ ਤਾਂ ਕੀਤਾ ਸੀ ਕਿ ਮੇਰੇ ਘਰੇ ਪੁੱਤ ਪੈਦਾ ਹੋ ਜੇ, ਕਿ ਮੇਰਾ ਅੱਗੇ ਵੰਸ਼ ਚੱਲਦਾ ਰਹਿ ਜੇ। ਕਹਿੰਦਾ ਤੂੰ ਉਸੇ ਬੰਦੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦਾ ਰੱਬ ਕਰੇ ਦੇਰ ਆ, ਹਨੇਰ ਨਹੀਂ ਹੁੰਦਾ। ਕਹਿੰਦਾ ਰੱਬ ਨੇ ਸਾਰਾ ਫੈਸਲਾ ਸਹੀ ਕਰਤਾ। ਕਹਿੰਦਾ ਹੁਣ ਸ਼ਾਇਦ ਉਹ ਬੀਤੇ ਨੂੰ ਪਛਤਾਉਂਦੀ ਹੋਵੇ, ਕਹਿੰਦਾ ਪਰ ਆਪਾਂ ਉਸ ਔਰਤ ਨਾਲ ਸਾਰੀ ਉਮਰ ਲਈ ਰਿਸ਼ਤਾ ਤੋੜਤਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹੋ ਜਿਹੀਆਂ ਖਬਰਾਂ ਆਪਾਂ ਨੂੰ ਆਮ ਹੀ ਸੁਣਨ ਦੇ ਵਿੱਚ ਮਿਲਦੀਆਂ ਨੇ ਕਿ ਬਹੁਤ ਸਾਰੀਆਂ ਔਰਤਾਂ ਕਈ ਇਸ਼ਕ ਦੇ ਚੱਕਰਾਂ 'ਚ ਪੈ ਕੇ ਆਪਦੀ ਔਲਾਦ ਨੂੰ ਮਾਰ ਦਿੰਦੀਆਂ ਨੇ, ਕਈ ਜ਼ਮੀਨ ਜਾਇਦਾਦ ਦੇ ਲਾਲਚ ਦੇ ਵਿੱਚ ਆਪਦੀ ਔਲਾਦ ਨੂੰ ਮਾਰ ਦਿੰਦੀਆਂ ਨੇ। ਪਰ ਉਹਨਾਂ ਔਰਤਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਕ ਮਾਂ ਲਈ ਸਭ ਤੋਂ ਗੂੜ੍ਹਾ ਰਿਸ਼ਤਾ ਔਲਾਦ ਦਾ, ਧੀਆਂ ਪੁੱਤਾਂ ਦਾ ਹੁੰਦਾ। ਜਿਹੜੀ ਔਰਤ ਆਪਦੀ ਔਲਾਦ ਦੀ ਨਹੀਂ ਬਣੀ, ਆਪਦੇ ਧੀਆਂ ਪੁੱਤਾਂ ਦੀ ਨਹੀਂ ਬਣੀ, ਉਹ ਔਰਤ ਕਦੇ ਕਿਸੇ ਦੀ ਨਹੀਂ ਬਣ ਸਕਦੀ। ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ। ਜਿਹੜੀ ਔਰਤ ਆਪਦੇ ਢਿੱਡੋਂ ਜੰਮੇ ਬੱਚੇ ਦੀ ਨਹੀਂ ਬਣੀ ਬਈ, ਉਹ ਔਰਤ ਕਦੇ ਕਿਸੇ ਦੀ ਸੱਕੀ ਨਹੀਂ ਹੋ ਸਕਦੀ। ਉਸ ਔਰਤ ਨੂੰ ਆਪਾਂ ਡੈਣ ਕਹਿ ਸਕਦੇ ਹਾਂ। ਜਿਹੜੀ ਆਪਦੀ ਔਲਾਦ ਦੀ ਵੈਰੀ ਬਣ ਜੇ, ਉਹ ਔਰਤ ਡੈਣ ਦਾ ਰੂਪ ਧਾਰਨ ਕਰ ਲੈਂਦੀ ਆ ਤੇ ਇਹੋ ਜਿਹੀ ਡੈਣ ਜਿਹੜੇ ਘਰ 'ਚ ਪੈਰ ਪਾਉਂਦੀ ਆ, ਉਸੇ ਘਰ ਨੂੰ ਉਜਾੜ ਕੇ ਰੱਖ ਦਿੰਦੀ ਆ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਸ਼ਾਇਦ ਕਿਸੇ ਹੋਰ ਭਰਾ ਦਾ ਘਰ ਉਜੜਨ ਤੋਂ ਬਚ ਜਾਵੇ। ਇਹ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।